ਬਹੁਤ ਬਹੁਤ ਸ਼ੁਕਰੀਆ ਤੁਸੀਂ ਖਰਾਬ ਮੌਸਮ ਦੇ ਬਾਵਜੂਦ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਇਸ ਵਿਰਾਸਤੀ ਕੰਪਲੈਕਸ ਨੂੰ ਅੱਜ ਲੋਕਸਮਾ ਅਰਪਿਤ ਕਰਤੇ ਉਦਘਾਟਨ ਕਰਨ ਤੇ ਇੱਥੇ ਪਹੁੰਚੇ ਹੋ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਫਤਿਹ ਮੈਂ ਸਟੇਜ ਤੇ ਬੈਠੇ ਮੇਰੇ ਕੈਬਨਿਟ ਦੇ ਸਾਥੀ ਟੂਰਿਜ਼ਮ ਤੇ ਕਲਚਰ ਮਨੀਸ਼ਾ ਸਾਹਿਬ ਵਿਧਾਨ ਸਭਾ ਚ ਮੇਰੇ ਸਾਥੀ ਅਤੇ ਚੇਅਰਮੈਨ ਡਾਕਟਰ ਸੁਖੀ ਜੀ ਇਸ ਤੋਂ ਇਲਾਵਾ ਬਲਾਚਾਔਰ ਤੋਂ ਐਮਐਲਏ ਕਟਾਰੀਆ ਮੈਡਮ ਸਾਡੇ ਸਾਰੀ ਟੀਮ ਨਵਾਂ ਸ਼ਹਿਰ ਦੀ ਬੰਗਾ ਦੀ इस इलाके की सारी टीम बहुत बहुत धन्यवाद कोई राजनीतिक फंक्शन नहीं है कोई जोर जमायश या कोई किसी शक्ति प्रदर्शन कर नहीं आए मैं इतने कोई पहली बार नहीं आया ਸ਼ਾਇਦ ਮੈਨੂੰ ਵੀ ਨਹੀਂ ਯਾਦ ਕਿ ਮੈਂ ਇੱਥੇ ਕਿੰਨੀ ਵਾਰ ਆਇਆ ਕਿਉਂਕਿ ਜਿਸ ਯੋਧੇ ਨੂੰ ਇੱਥੇ ਯਾਦ ਕਰਨ ਆਉਨੇ ਆ ਉਹਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਦੁਨੀਆ ਦੀ ਕਿਸੇ ਕਰੰਸੀ 'ਚ ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ 23 ਸਾਲ ਦੀ ਉਮਰ ਪੰਗਰੇਜ਼ਾਂ ਨਾਲ ਟੱਕਰ ਅੱਡਾ ਵੱਡਾ ਉਹਨਾਂ ਦਾ ਅੰਪਾਇਰ ਕਿ ਜਿੱਥੇ ਸੂਰਜ ਨਹੀਂ ਛਿਪਦਾ ਸੀ ਉਹਨਾਂ ਦੇ ਰਾਜ ਚ ਉੱਥੇ 18 19 20 21 22 23 ਸਾਲ ਦੇ ਜਵਾਨ ਉਹਨਾਂ ਨਾਲ ਟੱਕਰ ਲੈ ਕੇ ਖੜੇ ਸੀ ਲੋਕ ਮਜ਼ਾਕ ਕਰਦੇ ਸੀ ਤੁਸੀਂ ਕਿੱਥੋਂ ਅੰਗਰੇਜ਼ਾਂ ਨੂੰ ਭਜਾ ਦੋਗੇ तो कहने भजा देंगे मुल्क अपना उन्होंने को तर्क सीना को जज्बा सी ओ को इरादा सी तो कामयाब हो गए आदमी बड़ा सालों से नहीं आदमी बड़ा सालों से नहीं आदमी बड़ा ख्यालों से होता है ਖਿਆਲ ਬਹੁਤ ਵੱਡੇ ਸੀ ਉਹਨਾਂ ਦੇ ਉਹ ਸਾਲਾਂ ਚ ਤਾਂ ਉਮਰ 23 ਸਾਲ ਹੀ ਸੀ ਪਰ ਖਿਆਲਾਂ ਚ ਬਹੁਤ ਵੱਡੇ ਸੀ ਉਹ ਤਾਈਓ ਅੱਜ ਯਾਦ ਕਰਦੇ ਆ ਤਾਈਓ ਅੱਜ ਮੇਲੇ ਲੱਗਦੇ ਨੇ ਤਾਈਓ ਅੱਜ ਨਤਮਸਤਕ ਹੋਨੇ ਆ ਉਹ 23 ਸਾਲ ਦੀ ਸੀ ਭਗਤ ਸਿੰਘ ਜੀ ਅੱਜ ਤੋਂ 500 ਸਾਲ ਬਾਅਦ ਵੀ ਅੱਜ ਤੋਂ 1000 ਸਾਲ ਬਾਅਦ ਵੀ ਅਪਾ ਨਹੀਂ ਹੋਵਾਂਗੇ ਆਪਣੀਆਂ ਬਹੁਤ ਸਾਰੀਆਂ ਅਗਲੀਆਂ ਪੀੜ੍ਹੀਆਂ ਵੀ ਨਹੀਂ ਹੋਣਗੀਆਂ ਪਰ ਭਗਤ ਸਿੰਘ ਰਾਜਗੁਰੂ ਸਖਦੇਵ ਹੋਰੀ 22-23 ਸਾਲ ਦੀ ਰਹਿਣਗੇ ਉਹ 23 ਸਾਲ ਦੀ ਰਹਿਣਗੇ ਬਸ ਉਹਨਾਂ ਦੀ ਯਾਦ ਨੂੰ ਉਹਨਾਂ ਦੇ ਵਿਰਸੇ ਨੂੰ ਸੰਭਾਲਣਾ ਸਾਡਾ ਕੰਮ ਹੈ ਸਾਡਾ ਫਰਜ਼ ਹੈ ਜਿਹੜੀਆਂ ਕੌਮਾਂ ਆਪਣਾ ਫਿਰ ਸਭ ਭੁੱਲ ਜਾਂਦੀਆਂ ਨੇ ਕੌਮਾਂ ਖਤਮ ਹੋ ਜਾਂਦੀਆਂ। ਸ਼ੇਦ ਆਜ਼ਮ ਪਾਕਿਸਤਾਨਗਰਾਂ ਦੇ ਪਿੰਡ ਜੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਐਸੀਆਂ ਸ਼ਾਨਦਾਰ ਅਜਾਇਬ ਘਰ ਕੰਪਲੈਕਸ ਵਿਰਾਸਤੀ ਸਟਰੀਟਾਂ ਬਣਾਈਏ। ਕਾਹ ਜਾਣਦੇ ਹੋ ਲੋਕ ਇੱਥੇ ਖੜ ਕੇ ਜਾਣ ਤੇ ਦੇਖ ਕੇ ਜਾਣ देश की आजादी की जीड़ी चिणग सी वो इतों पड़की थी इस पिंड बच्चे ने देश की आजादी की चिणग भड़काई भगत सिंह जी ने लिखा इस कदर वाकिफ हो गई है मेरी कलम मेरे किरदार से वाकिफ हो गई है जाणू हो गई है इस कदर इनी ज्यादा इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है इन्नी ज्यादा देश प्रेम च देशभक्ति च लीन हो गए सी वो ਇਹ ਲੀਨ ਹੋਏ ਬਿਨਾ ਇਹ ਦੇਸ਼ ਦੇ ਪਿਆਰ ਦੇ ਵਿੱਚ ਸਮੋਏ ਬਿਨਾ ਇਹ ਕੰਮ ਨਹੀਂ ਹੋ ਸਕਦਾ ਜੀ ਇੱਕ ਘਰ ਦੇ ਕੀ ਕਰਨਗੇ ਬਾਅਦ ਚ ਘਰਦਿਆਂ ਦਾ ਕੀ ਹੋਊਗਾ ਬੱਚੇ ਕੀ ਕਰਨਗੇ ਚਾਚੇ ਤਾਏ ਕੀ ਕਹਿਣਗੇ ਚਾਚੇਆਂ ਤਾਈਆਂ ਇਹ ਸੋਚ ਕੇ ਨਹੀਂ ਕੰਮ ਹੋ ਸਕਦੇ ਜੀ ਆ ਵੀ ਚਾਹੁੰਦੇ ਆ ਦੁਬਾਰਾ ਭਗਤ ਸਿੰਘ ਵਰਗੇ ਯੋਧੇ ਪੈਦਾ ਹੋਣ ਪਰ ਆਪਾਂ ਚਾਹੁੰਦੇ ਆ ਸਾਡੇ ਨਾ ਹੋਣ ਗਵਾਂਡੀਆਂ ਦੇ ਬੰੂ ਆਪਾਂ ਸਿਰਫ ਤਮਾਸ਼ਾ ਦੇਖੀਏ ਬਸ ਤਾਂ ਸ਼ਹੀਦੀ ਆਜ਼ਮ ਭਗਤ ਸਿੰਘ ਨੂੰ ਜਿੰਨੇ ਉਹਨਾਂ ਬਾਰੇ ਬੋਲੀ ਜਾਓਗੇ ਉਹ ਨਹੀਂ ਉਹਨਾਂ ਬਾਰੇ ਗਿਆਨ ਖੁੱਲਦਾ ਜਾਊਗਾ ਮੈਂ ਜਦੋਂ ਕਲਾਕਾਰ ਦੇ ਤੌਰ ਤੇ ਪੰਜਾਬ ਦੇ ਵਿੱਚ ਵਿਚਰਦਾ ਸੀ ਤਾਂ ਮੈਂ ਜਦੋਂ ਕੋਈ ਨਵੀਂ ਗੱਡੀ ਲੈ ਲੈਂਦਾ ਸੀ 6-7 ਗੱਡੀਆਂ ਬਦਲੀਆਂ ਹੋਣੀਆਂ ਕਲਾਕਾਰ ਜੀਵਨ ਦੌਰਾਨ ਤਾਂ ਸ਼ੋਰੂਮ ਚੋਂ ਗੱਡੀ ਜਦੋਂ ਨਿਕਲਦੀ ਸੀ ਚਾਹ ਸ਼ਾਮ ਦੇ 4 ਵਜੇ ਜਾ ਦੁਪਹਿਰ ਦੇ 12 ਵਜੇ ਚਾ ਸ਼ਾਮ ਦੇ 6 ਵਜੇ ਗੱਡੀ ਨਿਕਲਦੀ ਸੀ ਸਿੱਧੀ ਖਟਕੜਕਲਾਂ ਲੈ ਕੇ ਆਉਂਦਾ ਸੀ ਘਰ ਕੋਲੇ ਜਾ ਕੇ ਗੱਡੀ ਖੜਾ ਕੇ ਮੱਥਾ ਟੇਕਦਾ ਸੀ ਤੁਹਾਡੇ ਕਰਕੇ ਕੋਠੀਆਂ ਕਾਰਾਂ ਵਾਲੇ ਹੋ ਗਏ ਜੀ ਨਹੀਂ ਤਾਂ ਅਗਰੇਜ਼ਾਂ ਦੇ ਗੁਲਾਮ ਹੁੰਦੇ ਉਹਨੂੰ ਤੁਹਾਡੀਆਂ ਨੇ ਜਦੋਂ ਮੈਂ MP ਬਣਿਆ ਪਹਿਲੀ ਵਾਰ 2014 ਚ ਸੰਗਰੂਰ ਤੋਂ ਆਮ ਤੌਰ ਤੇ ਜਦੋਂ MP ਦਾ ਸਰਟੀਫਿਕੇਟ ਮਿਲਦਾ ਹੈ ਆਮ ਤੌਰ ਤੇ ਜਿਹੜੇ ਲੀਡਰ ਨੇ ਜਾਂ ਜੇਤੂ ਜਿਹੜੇ ਉਮੀਦਵਾਰ ਹੁੰਦੇ ਨੇ ਉਹ ਸਰਟੀਫਿਕੇਟ ਲੈ ਕੇ ਆਪਣੇ ਪ੍ਰਧਾਨ ਕੋਲੇ ਜਾਂਦੇ ਨੇ ਉਹਨੂੰ ਸਰਟੀਫਿਕੇਟ ਫੜਾਉਂਦੇ ਨੇ ਪ੍ਰਧਾਨ ਜੀ ਆ ਸੀਟ ਤੋਂ ਜਿੱਤ ਕੇ ਤੁਹਾਡੀ ਝੋਲੀ ਪਾਤੀ ਮੈਂ ਤੇ ਮੈਂ ਸਰਟੀਫਿਕੇਟ ਲੈ ਕੇ ਸਿੱਧਾ ਖਟਕੜਕਲਾ ਆਇਆ ਸੀ। ਔਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪੈਰਾਂ ਦੇ ਵਿੱਚ ਮੈਂ ਸਰਟੀਫਿਕੇਟ ਰੱਖਤਾ ਸੀ। ਮੈਂ ਕਿਹਾ ਭਗਤ ਸਿੰਘ ਜੀ ਤੁਸੀਂ ਠੁੱਡਾ ਨਹੀਂ ਮਾਰਦੇ ਹੈ ਜੀ ਐਮਪੀ ਸ਼ਿਪ ਨੂੰ। ਕੋਈ ਜ਼ੀਰੋ ਵੈਲਿਊ ਹੈ ਤੁਹਾਡੀ ਕੁਰਬਾਨੀ ਦੇ ਮੁਕਾਬਲੇ ਐਮਪੀ ਸ਼ਿਪ। ਪਾਰਾ ਲੋਕਤੰਤ੍ਰਿਕ ਤਰੀਕੇ ਨਾਲ ਜਿੱਤ ਕੇ ਤੁਹਾਡੇ ਕੋਲ ਇਹ ਅਸ਼ੀਰਵਾਦ ਲੈਣ ਆਇਆ ਕਿ ਜਿਹੜੀ ਪਾਰਲੀਮੈਂਟ ਵਿੱਚ ਤੁਸੀਂ ਕੰਨ ਖੋਲਣ ਵਾਸਤੇ ਬੋਲੀਆਂ ਸਰਕਾਰਾਂ ਦੇ ਕੰਨ ਖੋਲਣ ਵਾਸਤੇ ਖੜਕਾ ਕਰਨ ਵਾਲੇ ਬੰਬ ਸੁੱਟੇ ਸੀ ਉੱਥੇ ਮੈਂ ਜ਼ੁਬਾਨ ਨਾਲ ਉਹਨਾਂ ਦੇ ਕੰਨ ਖੋਲੂੰਗਾ ਬਸ ਮੇਰੇ ਤੇ ਅਸ਼ੀਰਵਾਦ ਰੱਖੋ ਉਸ ਤੋਂ ਬਾਅਦ ਪੀਲੀ ਪੱਗ ਬਨ ਕੇ ਮੈਂ ਅਗਲੇ ਦਿਨ ਪਾਰਲੀਮੈਂਟ ਗਿਆ ਪਾਰਲੀਮੈਂਟ ਦੇ ਵਿੱਚ ਪੱਗ ਮਸ਼ਹੂਰ ਹੋ ਗਈ ਪੀਲੇ ਰੰਗ ਦੀ ਬਸੰਤੀ ਰੰਗ ਦੀ ਕਹਿ ਲਓ ਪੀਲਾ ਕਹਿ ਲਓ ਤੇ ਉੱਥੇ ਫਿਰ ਮੈਂ ਬੋਲਣ ਲੱਗ ਗਿਆ ਅਸ਼ੀਰਵਾਦ ਭਾਕੀ ਸਿੰਘ ਦਾ ਸੀ ਵਾਲ ਉਧਰੋਂ ਆਉਂਦਾ ਸੀ ਜ਼ੁਬਾਨ ਮੇਰੀ ਸੀ ਤੋਂ ਅਨੁਸਾਰ ਇਹਨੂੰ ਯਾਦ ਹੋਣਾ ਫਿਰ ਕਿ 2014 ਤੋਂ ਲੈ ਕੇ 2022 ਤੱਕ ਦੋ ਵਾਰੀ ਮੈਂ ਐਮਪੀ ਬਣਿਆ ਤੇ ਫਿਰ ਉੱਥੇ ਮੈਂ ਕਿਸੇ ਹੋਰ ਨੂੰ ਬੋਲਣ ਨਹੀਂ ਦਿੱਤਾ ਫਿਰ ਪੰਜਾਬ ਦੇ ਹੱਕਾਂ ਦੀ ਆਵਾਜ਼ ਠਾਈ ਪੰਜਾਬ ਦੇ ਲੋਕਾਂ ਦੀ ਆਵਾਜ਼ ਠਾਈ ਪਹਿਲੀ ਵਾਰ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸਿਕਦੇਵ ਕਰਤਾਰ ਸਿੰਘ ਸਰਾਬਾ ਲਾਲਾ ਲਾਜਪਤਰਾਏ ਜੀ ਬਹੁਤ ਸਾਰੇ ਸ਼ਹੀਦਾਂ ਦੇ ਸ਼ਹੀਦ ਦੀ ਦਿਵਸਾਂ ਤੇ ਪਹਿਲੀ ਵਾਰ ਉੱਥੇ ਸ਼ਰਧਾਂਜਲੀयां ਦਵਾਈਆਂ ਉਹ ਤਾਂ ਜਨਾਬ ਮਨ ਦੇਈਨੇ ਆਪਾਂ ਨੂੰ ਉਹ ਤਾਂ ਸਮਾਜਿਕ ਕਾਰਕੁਨ ਕਹਿੰਦੇ ਨੇ ਸਮਾਜਿਕ ਕਾਰਜਕਰਤਾ ਤੋ ਇਸ ਕਰਕੇ ਮੈਂ ਉੱਥੇ ਜਾ ਕੇ ਜਦੋਂ ਬੋਲਿਆ ਲੋਕਾਂ ਨੇ ਬਹੁਤ ਪਸੰਦ ਕੀਤਾ ਅੱਜ ਇਹ ਜਿਹੜਾ ਵਿਰਾਸਤੀ ਕੰਪਲੈਕਸ ਹੈ 51 ਕਰੋੜ 70 ਲੱਖ ਰੁਪਏ ਦੀ ਲਾਗਤ ਨਾ ਬਣੂਗਾ ਟੋਟਲ 9 ਮਹੀਨਿਆਂ ਦੇ ਵਿੱਚ ਪ੍ਰੋਜੈਕਟ ਪੂਰਾ ਹੋ ਜਾਊਗਾ ਔਰ ਇਹਦੇ ਚ ਜਿਸ ਤਰ੍ਹਾਂ ਦਿਖਾਇਆ ਹੈ ਵੀਡੀਓ ਚ تھیਮੈਟਿਕ 게ਟ ਹੈ 700 ਕੁਰਸੀਆਂ ਦਾ ਬਹੁਤ ਸ਼ਾਨਦਾਰ ਐਡੀਟੋਰੀਅਮ ਭਗਤ ਸਿੰਘ ਹੋਰਾਂ ਦੀ ਜਨਮ ਦਿਨ ਵੇਲੇ ਉਹਨਾਂ ਦੇ ਸ਼ਹੀਦੀ ਦਿਵਸ ਤੇ ਜਾਂ ਕਿਸੇ ਹੋਰ ਖਾਸ ਦਿਨ ਤੇ ਇੱਥੇ ਕੋਈ ਦੇਸ਼ ਭਗਤੀ ਨਾਲ ਕੋਈ ਸਬੰਧਤ ਨਾਟਕ ਕੋਈ ਸੈਮੀਨਾਰ ਕਰਾਉਣੇ ਹੋ ਤਾਂ ਇੱਥੇ ਉਹ 700 ਦਾ 700 ਸੀਟਾਂ ਦਾ ਫੁੱਲੀ ਏਸੀ ਜਿਹੜਾ ਇੱਕ ਥੀਏਟਰ ਬਣਾਵਾਂਗੇ ਉਹਦੇ ਵਿੱਚ ਬ੍ਰਾਸਤੀ ਲਾਂਗਾ ਹੋਊਗਾ ਉਹਦੇ ਵਿੱਚ ਸਾਰਾ ਪਗ ਸਿੰਘ ਹੋਰਾਂ ਦੀ ਜੀਵਨ ਦੀ ਕਹਾਣੀ ਕਦੋਂ ਬੰਦੂਕਾਂ ਬੀਜਣ ਦੀ ਗੱਲ ਕੀਤੀ ਕਿਵੇਂ ਕੇਸ ਚੱਲਿਆ ਕਿਵੇਂ ਟ੍ਰਾਇਲ ਹੋਇਆ ਕਿਵੇਂ ਭੁਖੜਤਾਲ ਜੇਲ੍ਹ ਚ ਹੋਈ ਸਾਰਾ ਕੁਝ ਹਜੇ ਸਾਨੂੰ ਪੜਾਇਆ ਨਹੀਂ ਗਿਆ ਇਸ ਕਰਕੇ ਮੇਰੇ ਦਿਲ ਚ ਸਿਗਾ ਕਿ ਇਹ ਦੱਸਿਆ ਜਾਵੇ ਲੋਕਾਂ ਨੂੰ ਕਿਉਂਕਿ ਇਹ ਸੜਕ ਤੋਂ ਦੀ ਬਹੁਤ ਲੋਕ ਲੰਘਦੇ ਆ ਨੌਨ ਪੰਜਾਬੀ ਵੀ ਲੰਘਦੇ ਆ ਜਿਹੜੇ ਚੰਡੀਗੜ੍ਹ 에어ਪੋਰਟ ਤੇ ਉਤਰਦੇ ਆ ਇੱਥੋਂ ਦੀ ਲੰਘਦੇ ਆ ਜਾਂ ਦਰਬਾਰ ਸਾਹਿਬ ਨੂੰ ਜਾਂਦੇ ਆ ਦਰਸ਼ਨ ਕਰਨ ਜਾਂਦੇ ਆ ਦੁਰਗਾਣਾ ਮੰਦਿਰ ਜਾਂਦੇ ਆ ਬਾਗਾ ਬਾਰਡਰ ਦੇਖਣ ਜਾਂਦੇ ਆ ਉਹ ਰਸਤੇ 'ਚ ਇੱਕ ਇੱਥੇ ਉਹਨਾਂ ਦਾ ਜੇ ਮੁਕਾਮ ਹੋ ਜੇ ਤਾਂ ਉਹਨਾਂ ਵਾਲੀਆਂ ਪੀੜ੍ਹੀਆਂ ਨੂੰ ਉਹ ਵੀ ਦੱਸ ਦੇਣਗੇ ਇਹ ਆਜ਼ਾਦੀ ਕੋਈ ਰਿਓੜੀਆਂ ਬੱਟੇ ਨਹੀਂ ਮਿਲੀ ਇਹ ਆਜ਼ਾਦੀ ਕਿਸੇ ਨੇ ਸਾਨੂੰ ਭੀਖ ਚ ਨਹੀਂ ਦਿੱਤੀ ਇਹ ਆਜ਼ਾਦੀ ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੋਤਾਂ ਨੂੰ ਫਾਂਸੀ ਚੜਾ ਕੇ ਫੇਰ ਆਜ਼ਾਦੀ ਲਈ ਹੈ ਇਹ ਸਾਨੂੰ ਆਜ਼ਾਦੀ ਦੇ ਸਰਟੀਫਿਕੇਟ ਦੇਣ ਲੱਗੇ ਇਹ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਦੇਣ ਲੱਗੇ ਇਹਨਾਂ ਦਾ ਮਰਿਆ ਕੋਈ ਭਗਤ ਸਿੰਘ ਨੂੰ ਹਮੇਸ਼ਾ ਇਹੀ ਰਹਿੰਦਾ ਸੀ ਉਹਨਾਂ ਨੂੰ ਕਦੇ ਵੀ ਚਿੰਤਾ ਨਹੀਂ ਸੀ ਕਿ ਦੇਸ਼ ਯਾਦ ਨਹੀਂ ਹੋਣਾ ਕਹਿੰਦੇ ਯਾਦੀ ਤਾਂ ਹਣੀ ਹੋਣੀ ਹੈ ਚਿੰਤਾ बस ਇਸ ਗੱਲ ਦੀ ਸੀ ਯਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ ਸਹੀ ਡਰ ਸੀ ਬਹੁਤ ਚਿੰਤਾ ਬਹੁਤ ਸਹੀ ਸੀ ਕਿਹੜੇ ਹੱਥਾਂ ਚ ਚਲਾ ਗਿਆ ਜੀ ਉਸ ਤੋਂ ਬਾਅਦ ਆ ਖੜੇ ਉੱਥੇ ਕੋਈ 60 ਸਾਲ ਰਾਜ ਕਰ ਗਿਆ ਕਿਸੇ ਦਾ 15 ਚੱਲ ਗਿਆ ਆ ਖੜੇ ਉੱਥੇ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਸੀਂ ਸੀਵਰੇ ਦੇ ਟੱਕਣ ਨਹੀਂ ਪੂਰੇ ਕਰ ਰਹੇ ਅਜੇ ਸਾਡੇ ਟੋਬੇ ਛੱਪੜ ਨਹੀਂ ਠੀਕ ਹੋ ਰਹੇ ਅਜੇ ਤਾਂ ਉੱਥੇ ਪਾਸਾ ਕੇ ਰੱਖਤੇ ਉਹਨਾਂ ਨੇ 15 ਅਗਸਤ ਨੂੰ ਮਨਾ ਲੈਂਦੇ ਆ ਆਜ਼ਾਦੀ ਆਜ਼ਾਦੀ ਹਜੇ ਆਮ ਲੋਕਾਂ ਦੇ ਘਰਾਂ 'ਚ ਨਹੀਂ ਪਹੁੰਚੀ ਅਸੀਂ ਉਸੇ ਮਿਸ਼ਨ ਤੇ ਲੱਗੇ ਹੋਏ ਆ ਭਗਸਿਆ ਤੇਰੀ ਸੁਪਨਿਆਂ ਦੀ ਆਜ਼ਾਦੀ ਆਮ ਲੋਕਾਂ ਤੱਕ ਉਹਦੇ ਪਹੁੰਚੂਗੀ ਜਿੱਦਾਂ ਕਚਹਿਰੀਆਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ ਕੰਮ ਹੋਣ ਲੱਗ ਗਏ ਲੋਕਾਂ ਦੇ ਜਿੱਦੇ ਥਾਣਿਆਂ ਦੇ ਵਿੱਚ ਬਿਨਾਂ ਸਪਾਰਸ਼ ਤੋਂ ਕੰਮ ਹੋਣ ਲੱਗ ਗਏ ਲੋਕਾਂ ਦੇ ਜਿੱਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਸਾਡੇ ਜਵਾਬ ਅਫਸਰ ਬਣਨ ਲੱਗ ਗਏ ਆਜ਼ਾਦੀ ਉਹਦੇ ਪਹੁੰਚੂਗੀ ਆਪਣੇ ਕੋਲੇ ਐਸੇ ਤੇ ਲੱਗੇ ਹੋਏ ਆਸੀਂ ਐਸੇ ਤੇ ਲੱਗੇ ਹੋਏ ਭਗਤ ਸਿੰਘ ਹੋਰਾਂ ਨੂੰ ਆਤਮਾ ਨੂੰ ਤੜਪਾਹਟ ਹੁੰਦੀ ਹੋਣੀ ਜਦੋਂ ਦੇਖਦੇ ਹੋਣੇ ਆਜ਼ਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਚਿੱਟਾ ਵੇਚਣ ਲੱਗ ਜਾਓ ਆਯਾਦੀ ਇਸ ਕਰਕੇ ਲੈ ਕੇ ਦਿੱਤੀ ਸੀ ਵੀ ਪੈਸੇ ਖਾਣ ਲੱਗ ਜਾਓ ਆਯਾਦੀ ਇਸ ਕਰਕੇ ਅਸੀਂ ਫਾਂਸੀ ਦੇ ਰਸੇ ਚ ਉਮਕੇ ਲੈ ਕੇ ਦਿੱਤੀ ਵੀ ਸੜਕਾਂ ਚੋਂ ਪੈਸੇ ਖਾਜੋ ਵੱਡਾ ਬੰਦਾ ਛੋਟੇ ਬੰਦੇ ਦੇ ਹੱਕ ਖਾਜੇ ਇਹ ਆਯਾਦੀ ਵਾ ਐਸਕੰਬਸ ਤੇ ਥੋੜੀ ਲੈ ਕੇ ਦਿੱਤੀ ਸੋ ਵੀਰੋ ਲੱਗੇ ਹੋਇਆ ਉਹਨਾਂ ਦੇ ਮਿਸ਼ਨ ਤੇ ਲੱਗੇ ਹੋਇਆ ਬਲਬਖਸ਼ਣ ਸਾਨੂੰ ਉਹ ਤਾਂ ਬਾਲੇ ਵੱਡੇ ਬੰਦੇ ਸੀ ਅਸੀਂ ਤਾਂ ਉਹਨਾਂ ਦੇ ਪੈਰ ਦੀ ਧੂੜ ਦਾ ਤਣਕੇ ਦੇ ਬਰਾਬਰ ਵੀ ਨਹੀਂ ਹੈਗੇ ਪਰ ਕੋਸ਼ਿਸ਼ ਤਾਂ ਕਰ ਸਕਦੇ ਆ ਜਿਸ ਵੇਲੇ ਕਿਤਾਬ ਪੜ੍ਹ ਰਹੇ ਸੀ ਜਿਸ ਦਿਨ ਫਾਂਸੀ ਸੀ ਕਿਤਾਬ ਦਾ ਵਰਕਾ ਇਦਾਂ ਮੋੜ ਕੇ ਗਏ ਸੀ ਕਹਿੰਦਾ ਜਿਹੜਾ ਅਗਲਾ ਪੜ੍ਹੂਗਾ ਇੱਥੋਂ ਸ਼ੁਰੂ ਕਰੂਗਾ ਉਹ ਕਰ ਗਿਆ ਆਪਣਾ ਕੰਮ ਹੁਣ ਫਰਜ ਆਪਣਾ ਹੈ ਕਈ ਵਾਰੀ ਬੜਾ ਦੁੱਖ ਹੁੰਦਾ ਨੌਜਵਾਨ ਮੁੰਡੇ ਬੋਲਟ ਮੋਟਰਸਾਈਕਲ ਦੇ ਨੰਬਰ ਪਲੇਟ ਤੇ ਜਾਂ ਕਾਰ ਦੇ ਪਿਛਲੇ ਸ਼ੀਸ਼ੇ ਤੇ ਭਗਤ ਸਿੰਘ ਦੀ ਮੋਛਾਂ ਤੇ ਹੱਥ ਰੱਖੇ ਵਾਲੀ ਫੋਟੋ ਲਾ ਕੇ ਥੱਲੇ ਲਿਖਿਆ ਹੁੰਦਾ ਲੱਗਦਾ ਮੈਨੂੰ ਫੇਰ ਆਉਣਾ ਪਊ ਮੈਂ ਕਿਹਾ ਤੁਸੀਂ ਨਾ ਕੁਝ ਕਰ ਲਿਓ ਉਸੇ ਨੂੰ ਢੀਕੀ ਜਾਇਓ ਉਹ ਤਾਂ ਕਰ ਗਿਆ ਆਪਣਾ ਕੰਮ ਭਰਾਵੋ ਆਪਾਂ ਆਪਣਾ ਫਰਜ ਨਿਭਾਈਏ ਹਾਂ ਉਹਦੀਆਂ ਪੈੜਾਂ ਤੇ ਚੱਲ ਪਈਏ ਕੁਝ ਨਹੀਂ ਕਰਨਾ ਉਹ ਤਾਂ ਲੁੱਕ ਛਿਪ ਕੇ ਕ੍ਰਾਂਤੀ ਲਿਆਉਂਦੀ ਉਹਨਾਂ ਨੇ ਭੇਸ ਬਦਲ ਕੇ ਕੰਮ ਕਰਨਾ ਪੈਂਦਾ ਸੀ ਐ ਸਿੱਧੇ ਥੋੜੀ ਉਹ ਸਟੇਜਾਂ ਤੇ ਬੋਲ ਸਕਦੇ ਸੀ ਅੱਜ ਤਾਂ ਅੱਜ ਵਾਲੀ ਜਿਹੜੀ ਆਜ਼ਾਦੀ ਹੈ ਉਹਦੇ ਵਾਸਤੇ ਭੇਸ ਬਦਲਣ ਦੀ ਲੋੜ ਨਹੀਂ ਪਿਸਤੌਲ ਚਲਾਉਣ ਦੀ ਲੋੜ ਨਹੀਂ ਗੋਲੀ ਚਲਾਉਣ ਦੀ ਲੋੜ ਨਹੀਂ ਬੰਬ ਸੁੱਟਣ ਦੀ ਲੋੜ ਨਹੀਂ ਇੱਕ ਪੋਲਿੰਗ ਬੂਥ ਤੇ ਜਾ ਕੇ ਪਰਦੇ ਦੇ ਵਿੱਚ ਜਿਹੜਾ ਵੋਟਾਂ ਦਾ ਅਧਿਕਾਰ ਸਾਨੂੰ ਉਹ ਲੈ ਕੇ ਦੇ ਕੇ ਗਏ ਨੇ ਆਪਦਾ ਖੂਨ ਦੇ ਕੇ ਉਹਨੂੰ ਵਰਤਣਾ ਹੈ ਸਹੀ ਵਰਤਣਾ ਹੈ ਮੈਨਿਕੰ ਦਾ ਸਾਨੂੰ ਪਾਓ ਚੰਗੇ ਆ ਬੰਦਿਆਂ ਨੂੰ ਪਾਓ ਜਿਹੜੇ ਤੁਹਾਨੂੰ ਲੱਗਦਾ ਚੰਗੇ ਨੇ ਫੇਰ ਫੇਰ ਅਸਲੀ ਆਜ਼ਾਦੀ ਫੇਰ ਭਗਤ ਸਿੰਘ ਹੋਰਾਂ ਦੀ ਆਤਮਾ ਨੂੰ ਸ਼ਾਂਤੀ ਮਿਲੂ ਸ਼ੁਕਰ ਹੈ ਕੁਝ ਹੋਣ ਲੱਗਿਆ ਚੱਲ ਥੋੜਾ ਜਿਹਾ ਲੇਟ ਹੀ ਹੋਣ ਲੱਗਿਆ ਹੋਣ ਤਾਂ ਲੱਗਿਆ ਨਹੀਂ ਤਾਂ ਉੱਥੇ 15 ਅਗਸਤ ਨੂੰ ਭਾਸ਼ਣ ਹੋ ਜਾਂਦਾ ਜੀ ਪ੍ਰਧਾਨ ਮੰਤਰੀ ਸਾਹਿਬ ਜੋ ਵੀ ਹੁੰਦੇ ਨੇ ਉਸ ਵੇਲੇ ਉਸ 15 ਅਗਸਤ ਨੂੰ ਭਾਸ਼ਣ ਦਿੰਦੇ ਆ ਜੀ ਮੈਂ ਜਉਂਦੀ ਸੁਰਤ ਸੰਭਾਲੀਏ ਭਾਸ਼ਣ ਨਹੀਂ ਸੁਣੀ ਜਾਂ ਨਾ ਅੱਤਵਾਦ ਤੇ ਚਿੰਤਾ ਪ੍ਰਗਟ ਓਹੀ ਲਿਖਾ ਲਖਾਇਆ ਰਟਿਆ ਰਟਾਇਆ ਗਰੀਬੀ ਤੇ ਬਹੁਤ ਜ਼ਿਆਦਾ ਚਿੰਤਾ ਪ੍ਰਗਟ ਮਹਿੰਗਾਈ ਤੇ ਬਹੁਤ ਹੀ ਜ਼ਿਆਦਾ ਚਿੰਤਾ ਪ੍ਰਗਟ ਕਹਿੰਦੇ ਵੀ ਸਾਸਿਕਾਲ ਆਈ ਸੀ 15 ਅਗਸਤ ਉਹ ਮੇਰੇ ਦੇਸ਼ ਦੇ ਵਾਰਸੋ ਹੁਣ ਤਾਂ ਲਾਲ ਕਿਲੇ ਦੇ ਕਬੂਤਰਾਂ ਨੂੰ ਵੀ ਭਾਸ਼ਣ ਯਾਦ ਹੋ ਗਏ ਹੋਣੇ ਜੇ ਸਾਡੀ ਕਿਸਮਤ ਨਹੀਂ ਬਦਲ ਸਕਦੇ ਭਾਸ਼ਣ ਤਾਂ ਬਦਲ ਲੋ ਉਹ ਹੀ ਚੱਲੀ ਜਾਂਦਾ ਜੀ ਕਿਤਾਬ ਪੜ ਲਿਓ ਇੱਕ ਪਹਿਲੇ ਪ੍ਰਧਾਨ ਮੰਤਰੀ ਤੋਂ ਆਖਰੀ ਪ੍ਰਧਾਨ ਮੰਤਰੀ ਤੱਕ ਦੇ ਭਾਸ਼ਣ ਜੇ ਕਿਸੇ ਵੀ ਪੇਜ ਤੇ ਕੋਈ ਅਲੱਗ ਚੀਜ਼ ਨਜ਼ਰ ਆਈ ਮੈਨੂੰ ਦੱਸੋ ਉਹੀ ਭਾਸ਼ਣ ਨਹੀਂ ਜੀ ਅਫਸਰ ਲਿਖ ਦਿੰਦੇ ਨੇ ਉਹ ਪੜ੍ਹ ਦਿੰਦੇ ਨੇ ਆਪਾਂ 15 ਅਗਸਤ ਨੂੰ ਇੱਕ ਛੁੱਟੀ ਮੰਨ ਲੈਨੇ ਆ 23 ਮਾਰਚ ਨੂੰ ਇੱਕ ਛੁੱਟੀ ਮੰਨ ਲੈਨੇ ਆ 28 ਸਤੰਬਰ ਨੂੰ ਜਾਗਰੂਕ ਲੋਕ ਇੱਥੇ ਆ ਕੇ ਮੱਥਾ ਟੇਕ ਜਾਂਦੇ ਨੇ ਜਨਮ ਦਿਨ ਹੈ ਉਹਨਾਂ ਦਾ 28 ਸਤੰਬਰ ਨੂੰ ਬਾਕੀ ਉਦੋਂ ਬਾਅਦ ਫੇਰ ਉਸੇ ਕੰਮ ਦੀ ਲੱਗ ਜਾਂਦੇ ਨੇ ਮੇਰੇ ਐਨੇ ਤੇਰੇ ਐਨੇ ਲਿਆਵੇ ਕਿੰਨੇ ਐਚਓ ਐਨੇ ਚ ਐਨੇ ਆ ਮੇਰਾ ਪਲਾਟ ਆ ਮੇਰਾ ਆ ਲੈ ਲੋ ਆ ਖਰੀਦ ਲੋ ਇਹਨੂੰ ਵੇਚ ਦਿਓ ਚੱਕ ਲੋ ਪਾਕ ਸਿੰਘ ਦੇ ਖਾਤੇ 'ਚ ਕਿੰਨੇ ਪੈਸੇ ਸੀਗੇ ਜੀ ਕਦੇ ਕਿਸੇ ਨੇ ਸੋਚਿਆ ਪੈਸਿਆਂ ਨਾਲ ਵੱਡੇ ਹੋ ਜਾਣਗੇ ਲੋਕ ਉਹਨਾਂ ਨੂੰ ਕਦੇ ਯਾਦ ਨਹੀਂ ਰੱਖਦੇ ਜਿਨ੍ਹਾਂ ਦੇ ਖਾਤਿਆਂ 'ਚ ਪੈਸੇ ਹੋਣ ਲੋਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਦੇ ਨੇ ਜਿਨ੍ਹਾਂ ਨੇ ਲੋਕਾਂ ਦੇ ਦਿਲਾਂ ਜਗਾਤੇ ਖਲائے ਹੋਣ ਖਾਤੇ ਦਿਲਾਂ ਜਖਲائے ਹੋਏ ਭਗਤ ਸਿੰਘ ਹੋਰਾਂ ਨੇ ਹਰ ਸਾਲ ਆਪਾਂ ਭਗਤ ਸਿੰਘ ਚੰਦਰ ਸ਼ੇਖਰ ਯਾਦ ਹੋਰਾਂ ਦੀ ਹਰ ਸਾਲ ਆਪਾਂ ਗੁਰੂ ਸਾਹਿਬ ਹੋਰਾਂ ਦੀ ਫੋਟੋ ਵਾਲੇ ਕੈਲੰਡਰ ਨਵੇਂ ਲੈ ਆਉਨੇ ਆ ਕਿਉਂ ਲਿਆ ਉਹਨੇ ਕਿਉਂਕਿ ਉਹਨਾਂ ਨੇ ਦਿਲਾਂ ਚ ਕਾਤੇ ਕਲਾਏ ਹੋਏ ਸਰਵੰਸ ਵਾਰੇ ਹੋਏ ਉਹਨਾਂ ਨੇ ਤਾਂ ਲੈ ਕਿਉਂ ਸੁਮੇਤਾ ਅੱਜ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝ ਰਿਆਂ ਕਿ ਆ ਜਿਹੜਾ ਇਨਕਲਾਬੀ ਜੋਸ਼ ਨੂੰ ਡਿਜੀਟਲ ਢੰਗ ਨਾਲ ਦਿਖਾਇਆ ਜਾ ਰਿਹਾ ਹੈ ਲੇਟੈਸਟ ਢੰਗ ਨਾਲ ਦਿਖਾਇਆ ਜਾ ਰਿਹਾ ਹੈ ਲਾਇਬ੍ਰੇਰੀ ਵੀ ਬਣੂਗੀ ਸਾਰਾ ਕੁਝ ਇਹਨਾਂ ਸਹੂਲਤਾਂ 1 ਰੁਪਈਆ ਵੀ ਇੱਧਰ ਉੱਧਰ ਨਹੀਂ ਹੋਣਾ ਕਿਉਂਕਿ ਉਹਨਾਂ ਦੇ ਨਾਂ ਤੇ ਜੇ ਜੇ ਭਗਤ ਸਿੰਘ ਦੇ ਪੈਸਿਆਂ 'ਚੋਂ ਵੀ ਕੋਈ ਪੈਸੇ ਖਾ ਗਿਆ ਉਦੋਂ ਵੱਡਾ ਪਾਪੀ ਕੌਣ ਹੋਊਗਾ ਇਹ ਜੇ ਜੇ ਉਹ ਭਗਤ ਸਿੰਘ ਦੇ ਨਾਂ ਤੇ ਜਾਰੀ ਹੋਏ ਪੈਸਿਆਂ 'ਚੋਂ ਵੀ ਕੋਈ ਪੈਸੇ ਖਾ ਗਿਆ ਇਹ ਖਾ ਜਾਂਦੇ ਐਡੀ ਕੋ ਹੈਰਾਨੀ ਵਾਲੀ ਗੱਲ ਨਹੀਂ ਵੀ ਖਾਂਦਾ ਨਹੀਂ ਕੋਈ ਇਹ ਚੀਜ਼ਾਂ ਦੇ ਕੱਪੜਾ ਚੋਂ ਪੈਸੇ ਖਾ ਜਾਂਦੇ ਇਹ ਨਹੀਂ ਛੱਡਦੇ ਉਹ ਕਹਾਵਤ ਸੀ ਨਾ ਡੈਨ ਵੀ ਸੱਤ ਘਰ ਛੱਡ ਦਿੰਦੀ ਇਹ ਤਾਂ ਇੱਕ ਵੀ ਨਹੀਂ ਛੱਡਦੇ ਆਪਦੇ ਭਰਾ ਦਾ ਆਪਦੇ ਚਾਚੇ ਦਾ ਆਪਦੇ ਤਾਏ ਦਾ ਆਪਦੇ ਮਾਮੇ ਦਾ ਵੀ ਘਰ ਵੀ ਨਹੀਂ ਛੱਡਦੇ ਸਿਸ ਕਰਕੇ ਹੁਣ ਆਪਣੀ ਇਕੋ ਹੀ ਜ਼ਿੰਮੇਵਾਰੀ ਹੈ ਇੱਕ ਤਾਂ ਜਿਹੜਾ ਕਲੰਕ ਲੱਗਿਆ ਚਿੱਟੇ ਵਾਲਾ ਇਹਨੂੰ ਧੋਣਾ ਸਾਥ ਦੇ ਰਹੇ ਹੋ ਤੁਸੀਂ ਬਹੁਤ ਜ਼ਿਆਦਾ ਪੰਚਾਇਤਾਂ ਬਹੁਤ ਸਾਥ ਦੇ ਰਹੀਆਂ ਨੇ ਮਤੇ ਪਾ ਕੇ ਦੇ ਰਹੀਆਂ ਨੇ ਯੁੱਧ ਨਸ਼ੇ ਵਿਰੁੱਧ ਅਪਾ ਛੇੜਿਆ ਹੋਇਆ ਇੱਕ ਛੋਟੀ ਜੀ ਸ਼ਰਧਾਂਜਲੀ ਹੋਊਗੀ ਉਹਨਾਂ ਨੂੰ ਸ਼ਹੀਦਾਂ ਨੂੰ بڑے بڑے ਬੰਦੇ ਫੜੇ ਜਾ ਰਹੇ ਨੇ ਔਰ بڑے بڑے ਬੰਦੇ ਜਦੋਂ ਫੜੇ ਜਾ ਰਹੇ ਨੇ ਤਾਂ بڑے بڑے ਬੰਦੇ ਉਹਨਾਂ ਦੀ ਹਮਾਇਤ ਚਾ ਰਹੇ ਨੇ ਇਹ ਵੀ ਪਤਾ ਲੱਗ ਰਿਹਾ ਹੈ ਕਿ ਕਿਵੇਂ ਤੇ ਕੌਣ ਰਲੇ ਹੋਏ ਸੀ ਇਹ ਹਮਾਇਤ ਕਰ ਰਹੇ ਨੇ ਉਹਨਾਂ ਦੀ ਇਹ ਤਾਂ ਲੱਗ ਗਿਆ ਨਾ ਪਤਾ ਹੁਣ ਪੰਜਾਬ ਨੂੰ ਵੀ ਕੌਣ ਕੌਣ ਮਿਲੇ ਹੋਏ ਸੀ ਹੁਣ ਇਹਨਾਂ ਕੋਲ ਇਹ ਹੈ ਤੁਸੀਂ ਫਿਰ ਇੰਨਾ ਟਾਈਮ ਕਿਉਂ ਲਾਤਾ ਉਹ ਭਾਈ ਕੇਸ ਹੀ ਇੰਨੇ ਖਰਾਬ ਕਰ ਗਏ ਸੀ ਸਾਨੂੰ ਠੀਕ ਕਰਨ ਨੂੰ ਟਾਈਮ ਲੱਗ ਗਿਆ ਪਰ ਜਦੋਂ ਅਸੀਂ ਕਰ ਲਿਆ ਫੇਰ ਠੀਕ ਹੁਣ ਕੋਈ ਬਖਸ਼ਿਆ ਨਹੀਂ ਜਾਊਗਾ ਹੁਣ ਕੋਈ ਬਚੂਗਾ ਨਹੀਂ ਹੁਣ ਕਾਗਜ਼ਾਮ ਤਿਆਰ ਨੇ ਸਾਰਿਆਂ ਦੇ ਤਿਆਰ ਨੇ ਕਿਸੇ ਦਾ ਕਿਸੇ ਚਾ ਕਿਸੇ ਦਾ ਕਿਸੇ ਚ ਬੜੇ ਤਰੀਕਿਆਂ ਨਾਲ ਇਹਨਾਂ ਨੇ ਲੁੱਟਿਆ ਤਸ਼ੀਦਿਆ ਜੰਪਾ ਸਿੰਘ ਵਰਨ ਨੂੰ ਸਾਡੀ ਸ਼ਰਧਾਂਜਲੀ ਇਹ ਹੋਊਗੀ ਕਿ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲੀਏ ਰੰਗਲਾ ਪੰਜਾਬ ਬਣਾ ਲੀਏ ਹੱਸਦਾ ਖੇੜਦਾ ਪੰਜਾਬ ਬਣਾ ਲੀਏ ਗੁਰੂਆਂ ਪੀਰਾਂ ਫਕੀਰਾਂ ਸ਼ਹੀਦਾਂ ਦੀ ਧਰਤੀ ਹੈ ਇਸ ਤੋਂ ਵੱਡੀਆਂ ਤਾਂ ਉਦਾਹਰਨਾਂ ਹੀ ਹੈ ਨਹੀਂ ਇਸ ਤੋਂ ਵੱਡੀਆਂ ਦੁਨੀਆਂ ਦੇ ਚ ਉਦਾਰਨਾਂ ਆਏ ਨਹੀਂ ਕੁਰਬਾਨੀਆਂ ਦੀ 5 ਸਾਲ ਤੇ 7 ਸਾਲ ਦੇ ਬੱਚਿਆਂ ਦੀ ਕੁਰਬਾਨੀ ਦੀ ਹੈ ਹੀ ਨਹੀਂ ਉਦਾਹਰਨ ਦੁਨੀਆਂ ਤੇ ਛੋਟੇ ਸਾਬ ਜਦਿਆਂ ਦੀ ਜਿਹੜੀ ਮਿਲਦੀ ਸਾਂ ਉਹ ਕਿਸ ਜਾਲਮਾਨਾ ਤਰੀਕੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਜੇ ਜਦੋਂ ਕੰਧ ਗੋਡਿਆਂ ਤੱਕ ਪਹੁੰਚ ਗਈ ਤਾਂ ਸੂਬਾ ਸਰੰਦ ਕਹਿੰਦਾ ਇੱਟ ਨਹੀਂ ਛਿੱਲਣੀ ਅਰਾਦਾ ਸਿੱਧਾ ਕਰਨਾ ਹੈ ਇੱਟ ਨਹੀਂ ਛਿੱਲਣੀ ਗੋਡੇ ਛਿੱਲੋ ਚਾਰੇ ਵਾਹਿਗੁਰੂ ਦਾ ਜਾਪ ਕਰੀ ਗਏ ਗੁਰੂ ਸਾਹਿਬ ਦੇ ਫਰਜੰਦ ਸੀ ਕਹਿੰਦੇ ਇਹ ਖੂਨ ਸਰਵੰਸਦਾਨੀ ਦਾ ਖੂਨ ਹੈ ਇਹ ਕਰ ਲਓ ਜਿੰਨੇ ਜਨਮ ਕਰਨੇ ਨੇ ਕਰਨੇ ਇਹ ਜਿਹੜੀਆਂ ਧਾਰਨਾ ਕਿਤੇ ਦੁਨੀਆ 'ਚ ਮਿਲ ਜਾਣਗੀਆਂ ਪੜ ਲਓ ਦੁਨੀਆ ਦੀ ਹਿਸਟਰੀ ਪੜ ਲਓ ਵੱਡੇ ਹਿਸਟੋਰੀਅਨ ਜਿਹੜੇ ਨੇ ਉਹਨਾਂ ਨੂੰ ਬੁਲਾ ਲੈਨੇ ਆ ਦੇ ਦੇਣਗੇ ਐਗਜ਼ਾਮਪਲ ਕੋਈ ਇਦਾਂ ਦੀ ਇੱਕ ਇੱਕ ਸਾਡੇ ਕੋਲ ਹਜ਼ਾਰਾਂ ਨੇ ਸੁਬੀਰੋ ਯਾਦ ਕਰੋ ਉਹਨਾਂ ਨੂੰ ਯਾਦ ਰੱਖਿਆ ਕਰੋ ਕੁੱਲਿਆ ਨਾ ਕਰੋ ਕੱਲਾ 23 ਮਾਰਚ 28 ਸਤੰਬਰ ਦੀ ਹਮੇਸ਼ਾ ਹੀ ਦਿਲਾਂ ਚ ਬਸਦੇ ਰਹਿਣੇ ਚਾਹੀਦੇ ਆ। ਔਰ ਉਹਨਾਂ ਦੀ ਯਾਦ ਚ ਕੋਈ ਮੰਗ ਪੱਤਰ ਜਾਂ ਉਹ ਤਾਂ ਮੈਂ ਮੰਨਦਾ ਹੀ ਨਹੀਂ। ਸ਼ਹੀਦ-ਏ-ਆਜ਼ਮ ਦੀ ਯਾਦ ਚ ਕੋਈ ਚੀਜ਼ ਬਣਾਉਣ ਵਾਸਤੇ ਮੰਗ ਪੱਤਰ ਦੇਣਾ ਪਊਗਾ ਜੀ। ਜਿਨ੍ਹਾਂ ਨੇ ਮੋਲਕ ਲੈ ਕੇ ਦਿੱਤਾ ਉਹ ਮੰਗ ਪੱਤਰ ਦੇਣਗੇ। ਹੱਕ ਪੱਤਰ ਉਹਨਾਂ ਦਾ ਹੱਕ ਪੱਤਰ। ਮੈਂ ਕਦੇ ਮੰਨ ਨਹੀਂ ਕਰਦਾ ਜੀ। ਜਿੱਥੇ ਵੀ ਸ਼ਹੀਦ-ਏ-ਆਜ਼ਮ ਦਾ ਕੋਈ ਕਿਸੇ ਨੇ ਕੋਈ ਯਾਦਗਾਰ ਬਣਾਉਣੀ ਹੈ ਜਾਂ ਕੁਝ ਵਣ ਮੈਂ ਆਉਂ। ਆ ਸਾਈਨ ਕਰ ਦਿੰਦਾ। ਲੈ ਜਾਓ। ਬਣਾ ਦਿਓ ਪਰ ਸੱਚੇ ਦਿਲੋਂ ਬਣਾ ਦਿਓ। ਮੁਹਾਲੀ ਵਾਲੇ 에어ਪੋਰਟ ਤੇ 30 ਫੁੱਟ ਉੱਚਾ ਕਾਸ਼ੀ ਦਾ ਬੁੱਤ ਲੱਗਿਆ ਹੋਇਆ ਦੇਖਿਆ ਹੋਣਾ ਕਿਸੇ ਨੇ ਬਹੁਤੇ ਨੇ। ਜੋ ਜਾਣਦੇ ਹੋ ਆਪਣਾ 에어ਪੋਰਟ ਨੂੰ ਜਾਣਦੇ ਆ। ਇਹੀ ਕਹਾਂਦੇ। ਮੈਨੂੰ ਤਾਂ ਆਪਣਾ ਐ ਲੱਗੀ ਜਾਂਦਾ ਰਹਿੰਦਾ ਕਿ ਜਿਹੜਾ ਭਗਤ ਸਿੰਘ ਨੇ ਸਾਡੇ ਸਿਰ ਕਰਜ਼ਾ ਚੜਿਆ ਹੋਇਆ ਹੈ ਉਤਾਰ ਤਾਂ ਨਹੀਂ ਸਕਦੇ ਪਰ ਥੋੜਾ ਬਹੁਤ ਯੋਗਦਾਨ ਪਾ ਸਕਦੇ ਆ ਕਿ ਭਾਈ ਅਸੀਂ ਆ ਕਰ ਸਕਦੇ ਆ ਜੀ ਆ ਕਰ ਸਕਦੇ ਸੀ ਸਾਡੇ ਕੋਲ ਕਲਮ ਸੀ ਅਸੀਂ ਆ ਕਰ ਸਕਦੇ ਸੀ ਕੋਈ ਅਗਲੀਆਂ ਪੀੜ੍ਹੀਆਂ ਲਾਂਭਾ ਤਾਂ ਨਹੀਂ ਦੇਣਗੇ ਹਨਾ ਵੀ ਜਦੋਂ ਤੁਸੀਂ ਸੀਗੇ ਤੁਸੀਂ ਕੀ ਕੀਤਾ ਫਿਰ ਉਹਨਾਂ ਨੂੰ ਭੁੱਲ ਜਾਓ ਉਹ ਤਾਂ ਭੁੱਲ ਜਾਓ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਉਹਨਾਂ ਨੂੰ ਤਾਂ ਜਨਮ ਦਿਨ ਨਹੀਂ ਪਤਾ ਦਿਨ ਆਬ ਪਹਿਲੀ ਹੋਈ ਵਿਧਾਨ ਸਭਾ 'ਚ ਮੈਂ ਪੁੱਛ ਲਿਆ ਸੀ ਪਹਿਲੀ ਹੀ ਵਿਧਾਨ ਸਭਾ ਚ ਰਾਜਾ ਬੜਿੰਗ ਨੂੰ ਕਿ ਤੈਨੂੰ ਪਤਾ ਕਿ ਭਗਤ ਸਿੰਘ ਦਾ ਜਨਮ ਦਿਨ ਕਦੋਂ ਆਇਆ ਕਹਿੰਦਾ ਮੈਨੂੰ ਪਤਾ ਨਹੀਂ ਕੀ ਪੜੀ ਗਏ ਹੋ ਫਿਰ ਦੇਸ਼ ਦੇ ਕਾਂਗਰਸ ਦੇ ਨੈਸ਼ਨਲ ਦੇ ਯੂਥ ਦੇ ਪ੍ਰਧਾਨ ਰਹੇ ਨੇ ਤੇ ਇਹਨਾਂ ਨੂੰ ਭਗਤ ਸਿੰਘ ਦਾ ਜਨਮ ਦਿਨ ਨਹੀਂ ਪਤਾ ਇਹਨਾਂ ਤੋਂ ਕੀ ਉਮੀਦ ਕਰ ਲਵੋਗੇ ਤੁਸੀਂ ਇਹਨਾਂ ਨੂੰ ਤਾਂ ਆਪਦਿਆਂ ਦੇ ਪਤਾ ਹੈ ਮੇਰਾ ਦਾਦਾ ਮੇਰਾ ਚਾਚਾ ਮੇਰਾ ਸਾਲਾ ਮੇਰਾ ਭਤੀਜਾ ਮੇਰਾ ਜੀਜਾ ਬਸ ਆਹੀ ਚੀ ਚੱਲ ਜਾਂਦੀ ਹੈ ਹੋਰ ਕੋਈ ਨਹੀਂ ਹੈਗਾ ਤੇ ਔਰ ਉਦਮ ਸਿੰਘ ਦੀ ਵਰਸੀ 31 ਜੁਲਾਈ ਨੂੰ ਆਉਗੀ ਆ ਹੁਣ ਉਦਮ ਸਿੰਘ ਦੀ ਵਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ ਜਨਰਲ ਡੇਰ ਨੂੰ ਵੀ ਰੋਟੀ ਖਵਾਈ ਹੋਈ ਹੈ ਉਸੇ ਦਿਨ ਜਲਿਆਂ ਵਾਲੇ ਬਾਗ ਦੀ ਘਟਨਾ ਤੋਂ 2 ਘੰਟਿਆਂ ਬਾਅਦ 1000 ਤੋਂ ਵੱਧ ਬੰਦਾ ਮਾਰ ਕੇ 2000 ਤੋਂ ਵੱਧ ਬੰਦਾ ਖੂਹ ਦੇ ਵਿੱਚ ਡਿੱਗ ਪਿਆ ਪਾਣੀ ਉਹ ਖੂਬ ਭਰ ਗਿਆ ਉਸ ਦੇ ਨਾਲ ਲਾਸ਼ਾਂ ਨਾਲ ਤੇ ਖੂਨ ਨਾਲ ਤੇ ਰੋਟੀ ਉਹਨਾਂ ਨੇ ਘਰੇ ਖਾਰੇ ਸੀ ਜਿਨ੍ਹਾਂ ਨੂੰ ਆਪਾਂ ਹੁਣ ਚਿੱਟਿਆਂ ਦੇ ਵਪਾਰੀ ਕਹਿੰਦੇ ਆ